ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਅੱਜ ਫੇਰ ਇੱਕ ਸੱਚੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਰੋਜ਼ ਸੱਚੀਆਂ ਤੇ ਨਵੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਜਿਹੜੀ ਮੈਂ ਕਹਾਣੀ ਸੁਣਾਉਣ ਜਾ ਰਿਹਾ ਹਾਂ, ਇਹ ਦੋ ਹਜ਼ਾਰ ਪੰਦਰਾਂ ਦੀ ਕਹਾਣੀ ਹੈ। ਇਸ ਕਹਾਣੀ ਦੇ ਵਿੱਚ ਇੱਕ ਮੁੰਡਾ ਆ ਜਿਹਦਾ ਨਾਮ ਹੈ ਸਾਹਿਲ। ਇਹ ਸਾਰੀ ਕਹਾਣੀ ਉਹਦੇ ਆਲੇ ਦੁਆਲੇ ਹੀ ਘੁੰਮਦੀ ਹੈ। ਇਸ ਦੀ ਸ਼ੁਰੂਆਤ ਹੁੰਦੀ ਹੈ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਦਾ ਰਹਿਣ ਵਾਲਾ ਇਹ ਮੁੰਡਾ ਜਿਹਦਾ ਨਾਮ ਸਾਹਿਲ ਹੁੰਦਾ, ਇਹਦੇ ਪਰਿਵਾਰ ਦੇ ਵਿੱਚ ਇਹਦੇ ਪਿਤਾ, ਇਹਦੀ ਮਾਤਾ ਤੇ ਇਹਦੀਆਂ ਦੋ ਭੈਣਾਂ ਨੇ। ਸਾਹਿਲ ਦਾ ਜੋ ਪਿਤਾ ਸੀ ਉਹ ਇੱਕ ਭੱਠੇ ਤੇ ਕੰਮ ਕਰਦਾ ਸੀ, ਉਹ ਉੱਥੇ ਮੁਨੀਮ ਦਾ ਕੰਮ ਕਰਦੇ ਸੀ। ਉਹਨਾਂ ਦੀ ਆਮਦਨ ਬਹੁਤੀ ਜ਼ਿਆਦਾ ਨਹੀਂ ਸੀ, ਪਰ ਫਿਰ ਵੀ ਉਹ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਸੀ। ਹੁਣ ਜਿਵੇਂ ਜਿਵੇਂ ਸਾਹਿਲ ਦੀ ਉਮਰ ਵੱਧਦੀ ਹੈ, ਸਾਹਿਲ ਜਵਾਨ ਹੁੰਦਾ ਆ, ਤਾਂ ਫਿਰ ਘਰਦਿਆਂ ਦਾ ਕਹਿਣਾ ਹੁੰਦਾ ਹੈ, ਉਹ ਸਾਹਿਲ ਨੂੰ ਕਹਿੰਦੇ ਨੇ ਕਿ ਤੂੰ ਵੀ ਹੁਣ ਕੋਈ ਕੰਮ ਕਰ ਲੈ, ਘਰ ਦੇ ਖਰਚੇ ਦੇ ਵਿੱਚ, ਘਰ ਨੂੰ ਚਲਾਉਣ ਦੇ ਵਿੱਚ ਉਹਨਾਂ ਦੀ ਮਦਦ ਕਰ। ਕਿਉਂਕਿ ਸਾਹਿਲ ਦੀਆਂ ਜੋ ਦੋ ਭੈਣਾਂ ਸੀ ਹੁਣ ਉਹ ਵੀ ਜਵਾਨ ਹੋ ਰਹੀਆਂ ਸੀ, ਇੱਕ ਸਮੇਂ ਤੇ ਆ ਕੇ ਉਹਨਾਂ ਦਾ ਵੀ ਵਿਆਹ ਕਰਨਾ ਸੀ। ਹੁਣ ਘਰ ਦੇ ਪਰਿਵਾਰ ਵਾਲੇ ਇਸੇ ਕਰਕੇ ਸਾਹਿਲ ਨੂੰ ਕਹਿੰਦੇ ਸੀ ਕਿ ਉਹ ਵੀ ਕਿਸੇ ਕੰਮ ਲੱਗ ਜਾਵੇ, ਉਹ ਵੀ ਕਮਾਉਣ ਲੱਗ ਜਾਵੇ। ਪਰ ਇੱਥੇ ਜੋ ਸਾਹਿਲ ਸੀ ਉਹਦਾ ਸੁਪਨਾ ਕੁਝ ਹੋਰ ਸੀ। ਉਹ ਆਰਮੀ ਦੇ ਵਿੱਚ ਜਾਣਾ ਚਾਹੁੰਦਾ ਸੀ। ਸਾਹਿਲ ਦਾ ਸੁਪਨਾ ਇਹੀ ਸੀ ਕਿ ਉਹ ਆਰਮੀ ਦੇ ਵਿੱਚ ਜਾ ਕੇ ਇੱਕ ਵੱਡਾ ਅਫਸਰ ਬਣੇ। ਸਾਹਿਲ ਆਪਣੀ ਬਾਡੀ ਨੂੰ ਵੀ ਫਿੱਟ ਰੱਖਦਾ ਸੀ, ਉਹ ਐਕਸਰਸਾਈਜ਼ ਕਰਦਾ ਸੀ, ਉਹ ਜਿਮ ਵੀ ਜਾਂਦਾ ਸੀ। ਸਾਹਿਲ ਦੇ ਵਿੱਚ ਸਾਰੇ ਗੁਣ ਸੀ, ਪਰ ਪਰਮਾਤਮਾ ਦੇ ਵੱਲੋਂ ਉਹਦੇ ਵਿੱਚ ਇੱਕ ਕਮੀ ਛੱਡੀ ਗਈ ਸੀ। ਸਾਹਿਲ ਦਾ ਇੱਕ ਹੱਥ ਨਹੀਂ ਸੀ। ਇਸ ਕਰਕੇ ਸਾਹਿਲ ਦੋ ਵਾਰ ਜਦੋਂ ਆਰਮੀ ਦੇ ਵਿੱਚ ਭਰਤੀ ਹੋਣ ਦੇ ਲਈ ਜਾਂਦਾ ਆ ਤਾਂ ਉਹਨੂੰ ਇੱਥੇ ਕਾਮਯਾਬੀ ਨਹੀਂ ਮਿਲਦੀ, ਉਹ ਉੱਥੇ ਭਰਤੀ ਨਹੀਂ ਹੋ ਪਾਉਂਦਾ। ਸਾਹਿਲ ਇੱਥੇ ਨਿਰਾਸ਼ ਹੋ ਜਾਂਦਾ ਆ, ਪਰ ਹਜੇ ਵੀ ਉਹਦੇ ਕੋਲ ਇੱਕ ਚਾਂਸ ਬਾਕੀ ਹੁੰਦਾ ਆ ਆਰਮੀ ਦੇ ਵਿੱਚ ਭਰਤੀ ਹੋਣ ਦੇ ਲਈ। ਉਹ ਹੁਣ ਆਪਣੀ ਮਿਹਨਤ ਕਰਦਾ ਆ, ਐਕਸਰਸਾਈਜ਼ ਕਰਦਾ, ਆਪਣੀ ਬਾਡੀ ਨੂੰ ਪੂਰਾ ਫਿੱਟ ਰੱਖਦਾ। ਪਰ ਸਾਹਿਲ ਦੀ ਇੱਥੇ ਮਾੜੀ ਕਿਸਮਤ ਕਿ ਤੀਜੀ ਵਾਰ ਵੀ ਸਾਹਿਲ ਦੀ ਭਰਤੀ ਆਰਮੀ ਦੇ ਵਿੱਚ ਨਹੀਂ ਹੋ ਪਾਉਂਦੀ। ਖਾਲੀ ਹੱਥ ਸਾਹਿਲ ਨੂੰ ਵਾਪਸ ਘਰ ਪਰਤਣਾ ਪੈਂਦਾ। ਜਦੋਂ ਹੁਣ ਸਾਹਿਲ ਦੀ ਤੀਸਰੀ ਵਾਰ ਵੀ ਭਰਤੀ ਨਹੀਂ ਹੋ ਪਾਉਂਦੀ ਤਾਂ ਸਾਹਿਲ ਦਾ ਮਨ ਟੁੱਟ ਜਾਂਦਾ ਆ, ਉਹ ਕਾਫੀ ਨਿਰਾਸ਼ ਹੋ ਜਾਂਦਾ ਹੈ। ਵਾਪਸ ਆਪਣੇ ਘਰ ਆਉਂਦਾ ਹੈ ਤਾਂ ਘਰ ਆ ਕੇ ਉਹ ਕਾਫੀ ਨਿਰਾਸ਼ ਹੁੰਦਾ ਹੈ, ਉਹ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ, ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲੈਂਦਾ ਹੈ, ਕਿਤੇ ਬਾਹਰ ਨਿਕਲਦਾ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਕਰਦਾ। ਸਾਹਿਲ ਇੱਕ ਤਰ੍ਹਾਂ ਡਿਪਰੈਸ਼ਨ ਦੇ ਵਿੱਚ ਜਾਣ ਲੱਗਦਾ ਹੈ। ਇਹ ਸਭ ਦੇਖ ਕੇ ਜੋ ਸਾਹਿਲ ਦੇ ਪਰਿਵਾਰ ਵਾਲੇ ਹੁੰਦੇ ਨੇ ਉਹ ਫਿਰ ਉਹਨੂੰ ਸਮਝਾਉਂਦੇ ਨੇ। ਉਹ ਕਹਿੰਦੇ ਨੇ ਕਿ ਜੇ ਆਰਮੀ ਦੇ ਵਿੱਚ ਤੇਰੀ ਭਰਤੀ ਨਹੀਂ ਹੋ ਪਾਈ ਤਾਂ ਫਿਰ ਇਹਦੇ ਵਿੱਚ ਕੀ ਹੈ, ਇਹਦੇ ਨਾਲ ਕਿਹੜਾ ਜ਼ਿੰਦਗੀ ਖਤਮ ਹੋ ਜਾਂਦੀ ਹੈ, ਹਜੇ ਤੇਰੀ ਜ਼ਿੰਦਗੀ ਬਹੁਤ ਪਈ ਹੈ, ਹਜੇ ਤੂੰ ਦੇਖਿਆ ਹੀ ਕੀ ਹੈ, ਹਜੇ ਤੂੰ ਕਿਸੇ ਵੀ ਫੀਲਡ ਦੇ ਵਿੱਚ ਜਾ ਸਕਦਾ ਹੈ, ਆਪਣੀ ਸਫਲਤਾ ਹਾਸਲ ਕਰ ਸਕਦਾ ਹੈ। ਹੁਣ ਜਦੋਂ ਸਾਹਿਲ ਦੇ ਪਰਿਵਾਰ ਵਾਲੇ ਉਹਨੂੰ ਹੌਸਲਾ ਹਿੰਮਤ ਦਿੰਦੇ ਨੇ, ਫਿਰ ਸਾਹਿਲ ਮੋਟੀਵੇਟ ਹੁੰਦਾ ਆ, ਉਹ ਫਿਰ ਉਹ ਹਿੰਮਤ ਕਰਕੇ ਆਪਣਾ ਘਰ ਤੋਂ ਬਾਹਰ ਨਿਕਲਦਾ। ਉਹ ਸੋਚਦਾ ਕਿ ਜੇ ਆਰਮੀ ਦੇ ਵਿੱਚ ਮੈਂ ਭਰਤੀ ਨਹੀਂ ਹੋ ਪਾਇਆ ਤਾਂ ਇੱਥੇ ਦੁਨੀਆ ਖਤਮ ਨਹੀਂ ਹੋ ਜਾਂਦੀ। ਇਸੇ ਦੌਰਾਨ ਕੀ ਹੁੰਦਾ ਹੈ ਕਿ ਸਾਹਿਲ ਦਾ ਇੱਕ ਦੋਸਤ ਹੁੰਦਾ ਹੈ ਜਿਹਦਾ ਨਾਮ ਹੁੰਦਾ ਹੈ ਰੋਹਿਤ। ਉਹ ਦਿੱਲੀ ਦੇ ਵਿੱਚ ਰਹਿੰਦਾ ਹੁੰਦਾ, ਉਹ ਉੱਥੇ ਹੀ ਕੰਮ ਕਰਦਾ ਹੁੰਦਾ ਹੈ। ਸਾਹਿਲ ਨੂੰ ਉਹਦਾ ਫੋਨ ਆਉਂਦਾ ਹੈ। ਰੋਹਿਤ ਸਾਹਿਲ ਨੂੰ ਪੁੱਛਦਾ ਹੈ ਕਿ ਤੂੰ ਕੀ ਕਰ ਰਿਹਾ ਆ, ਤਾਂ ਸਾਰੀ ਜੋ ਕਹਾਣੀ ਹੁੰਦੀ ਹੈ ਇਹ ਰੋਹਿਤ ਨੂੰ ਦੱਸਦਾ ਹੈ। ਫਿਰ ਰੋਹਿਤ ਉਹਨੂੰ ਕਹਿੰਦਾ ਆ ਕਿ ਜੇਕਰ ਤੂੰ ਐਂ ਕਰੇ, ਤੂੰ ਦਿੱਲੀ ਹੀ ਆ ਜਾਵੇਂ, ਇੱਥੋਂ ਪਿੰਡ ਛੱਡ ਕੇ, ਇੱਥੇ ਆ ਕੇ ਤੂੰ ਕੋਈ ਵੀ ਨੌਕਰੀ ਕਰ ਲਵੀਂ, ਉਹਦੇ ਵਿੱਚ ਵਧੀਆ ਤੈਨੂੰ ਤਨਖਾਹ ਮਿਲ ਜਾਇਆ ਕਰੂਗੀ, ਤੇਰਾ ਵਧੀਆ ਗੁਜ਼ਾਰਾ ਹੋ ਜਾਊਗਾ, ਤੂੰ ਆਪਣੇ ਘਰ ਵੀ ਵਧੀਆ ਪੈਸੇ ਭੇਜ ਸਕਿਆ ਕਰੇਗਾ। ਸਾਹਿਲ ਕਹਿੰਦਾ ਕਿ ਠੀਕ ਹੈ, ਮੈਂ ਆਪਣੇ ਪਰਿਵਾਰ ਦੇ ਨਾਲ ਸਲਾਹ ਕਰਦਾ ਆਂ, ਫਿਰ ਸਲਾਹ ਕਰਕੇ ਤੈਨੂੰ ਦੱਸਦਾ। ਹੁਣ ਰਾਤ ਹੋ ਜਾਂਦੀ ਹੈ। ਸਾਹਿਲ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ-ਪਿਤਾ ਨਾਲ ਗੱਲਬਾਤ ਕਰਦਾ, ਸਲਾਹ ਕਰਦਾ, ਉਹਨਾਂ ਨੂੰ ਦੱਸਦਾ ਆ ਕਿ ਉਹਦਾ ਇੱਕ ਦੋਸਤ ਹੈ ਰੋਹਿਤ, ਜੋ ਦਿੱਲੀ ਦੇ ਵਿੱਚ ਰਹਿੰਦਾ ਆ, ਉਹ ਉੱਥੇ ਕੰਮ ਕਰਦਾ ਆ, ਉੱਥੇ ਕਿਸੇ ਮੁੰਡੇ ਦੀ ਲੋੜ ਹੈ, ਉਹ ਉੱਥੇ ਹੀ ਮੈਨੂੰ ਵੀ ਰਖਾ ਦੂਗਾ ਤੇ ਮੇਰੀ ਤਨਖਾਹ ਵੀ ਵਧੀਆ ਹੋਊਗੀ। ਤਾਂ ਘਰ ਦੇ ਸੋਚਦੇ ਨੇ ਕਿ ਸਾਹਿਲ ਪਹਿਲਾਂ ਵੀ ਨਿਰਾਸ਼ ਹੋ ਚੁੱਕਿਆ ਹੈ, ਆਰਮੀ ਦੇ ਵਿੱਚ ਉਹਦੀ ਭਰਤੀ ਨਹੀਂ ਹੋ ਪਾਈ, ਹੁਣ ਇਹ ਜੇ ਦਿੱਲੀ ਜਾਣਾ ਚਾਹੁੰਦਾ ਆ ਤਾਂ ਇਹਦੇ ਵਿੱਚ ਕੀ ਹਰਜ ਹੈ, ਉੱਥੇ ਜਾ ਕੇ ਇਹ ਕੁਝ ਪੈਸੇ ਹੀ ਕਮਾਊਗਾ ਤੇ ਸਾਡੀ ਮਦਦ ਵੀ ਕਰੂਗਾ। ਤਾਂ ਉਹ ਫਿਰ ਉਹਨੂੰ ਦਿੱਲੀ ਜਾਣ ਦੇ ਲਈ ਹਾਂ ਕਰ ਦਿੰਦੇ ਨੇ। ਘਰਦਿਆਂ ਦੇ ਮੰਨਣ ਤੋਂ ਬਾਅਦ ਸਾਹਿਲ ਟ੍ਰੇਨ ਦੀ ਟਿਕਟ ਬੁੱਕ ਕਰਾ ਦਿੰਦਾ ਆ ਤੇ ਦੋ ਦਿਨ ਬਾਅਦ ਹੀ ਉਹ ਆਪਣੇ ਦੋਸਤ ਦੇ ਕੋਲ ਦਿੱਲੀ ਪਹੁੰਚ ਜਾਂਦਾ। ਸਾਹਿਲ ਦਾ ਦੋਸਤ ਜੋ ਹੁੰਦਾ ਰੋਹਿਤ, ਉਹ ਦਿੱਲੀ ਦੇ ਸਰੋਜਨੀ ਨਗਰ ਦੇ ਵਿੱਚ ਰਹਿੰਦਾ ਹੁੰਦਾ ਆ। ਉਹ ਉਹਨੂੰ ਸਟੇਸ਼ਨ ਤੋਂ ਲੈਣ ਆਉਂਦਾ ਹੈ। ਇਹਨੂੰ ਸਾਹਿਲ ਨੂੰ ਆਪਣੇ ਨਾਲ ਉਹ ਆਪਣੇ ਫਲੈਟ ਦੇ ਵਿੱਚ, ਆਪਣੇ ਹੀ ਘਰ ਦੇ ਵਿੱਚ ਲੈ ਜਾਂਦਾ ਜਿੱਥੇ ਉਹ ਰਹਿੰਦਾ ਹੁੰਦਾ। ਉਸ ਦਿਨ ਸਾਹਿਲ ਪੂਰਾ ਦਿਨ ਆਰਾਮ ਕਰਦਾ ਆ, ਇਹ ਥੱਕਿਆ ਹੋਇਆ ਹੁੰਦਾ। ਫਿਰ ਦੂਸਰੇ ਦਿਨ ਜੋ ਇਹਦਾ ਦੋਸਤ ਰੋਹਿਤ ਹੁੰਦਾ, ਸਾਹਿਲ ਨੂੰ ਆਪਣੇ ਨਾਲ ਲੈ ਕੇ ਜਾਂਦਾ ਜਿੱਥੇ ਉਹ ਕੱਪੜਿਆਂ ਦੀ ਦੁਕਾਨ ਦੇ ਉੱਤੇ ਕੰਮ ਕਰਦਾ ਹੁੰਦਾ ਆ। ਉੱਥੇ ਬੰਦੇ ਦੀ ਪਹਿਲਾਂ ਹੀ ਲੋੜ ਹੁੰਦੀ ਹੈ, ਉਹ ਸਾਹਿਲ ਨੂੰ ਉੱਥੇ ਜਾ ਕੇ ਲਗਵਾ ਦਿੰਦਾ ਆ। ਉੱਥੇ ਜੋ ਸਾਹਿਲ ਸੀ ਦੀ ਤਨਖਾਹ ਵੀ ਠੀਕ ਠਾਕ ਲੱਗ ਜਾਂਦੀ ਹੈ। ਪੰਜਾਬ ਦੇ ਵਿੱਚ ਤਾਂ ਇਹ ਵਿਹਲਾ ਹੀ ਸੀ, ਇੱਥੇ ਕੁਝ ਨਹੀਂ ਕਮਾਉਂਦਾ ਸੀ, ਉੱਥੇ ਉਹਦੀ ਤਨਖਾਹ ਜੋ ਸੀ ਠੀਕ ਠਾਕ ਲੱਗਦੀ ਹੈ, ਕਿਉਂਕਿ ਉੱਥੇ ਰਹਿੰਦਿਆਂ ਹੋਇਆਂ ਸਾਹਿਲ ਦਾ ਬਹੁਤਾ ਖਰਚਾ ਨਹੀਂ ਹੋਣਾ ਸੀ। ਇਹ ਆਪਣੇ ਦੋਸਤ ਦੇ ਨਾਲ ਉਹਦੇ ਕਮਰੇ ਦੇ ਵਿੱਚ ਹੀ ਰਹਿਣ ਲੱਗਦਾ ਆ ਤੇ ਫਿਰ ਜਿਹੜੀ ਇਹਦੀ ਸੈਲਰੀ ਆਉਂਦੀ ਹੈ ਉਹ ਸਾਰੀ ਇਹਦੇ ਹੱਥ ਦੇ ਵਿੱਚ ਆਉਂਦੀ ਹੈ। ਉਹਦੇ ਵਿੱਚੋਂ ਇਹ ਆਪਣੇ ਘਰਦਿਆਂ ਨੂੰ ਵੀ ਪੈਸੇ ਭੇਜਦਾ ਤੇ ਉੱਥੇ ਆਪਣਾ ਵੀ ਗੁਜ਼ਾਰਾ ਚਲਾਉਂਦਾ। ਸਾਹਿਲ ਸਰੋਜਨੀ ਨਗਰ ਦੇ ਵਿੱਚ ਜਿਹੜੇ ਫਲੈਟ ਦੇ ਵਿੱਚ ਇਹ ਰਹਿੰਦੇ ਹੁੰਦੇ ਨੇ, ਉਹਨਾਂ ਦੇ ਥੱਲੇ ਇੱਕ ਜਿਮ ਹੁੰਦਾ ਆ। ਜੋ ਸਾਹਿਲ ਸੀ, ਇਹਨੂੰ ਪਹਿਲਾਂ ਹੀ ਸ਼ੌਂਕ ਸੀ ਆਪਣੇ ਸਰੀਰ ਨੂੰ ਫਿੱਟ ਰੱਖਣ ਦਾ। ਇਹ ਪਿੰਡ ਦੇ ਵਿੱਚ ਵੀ ਜਿਮ ਜਾਂਦਾ ਸੀ ਤੇ ਇਹ ਹੁਣ ਇੱਥੇ ਵੀ ਜਿਮ ਜੁਆਇਨ ਕਰ ਲੈਂਦਾ। ਜਦੋਂ ਸਾਹਿਲ ਜਿਮ ਜਾਣ ਲੱਗਦਾ ਤਾਂ ਇੱਥੇ ਇਹਨੂੰ ਹੁਣ ਬਹੁਤ ਮੁੰਡੇ ਮਿਲਦੇ ਨੇ, ਇੱਥੇ ਕਈ ਇਹਦੇ ਦੋਸਤ ਬਣ ਜਾਂਦੇ ਨੇ, ਉਹਨਾਂ ਦੇ ਨਾਲ ਇਹ ਘੁਲ ਮਿਲ ਜਾਂਦਾ ਆ। ਜਿਮ ਦੇ ਵਿੱਚ ਇੱਕ ਮੁੰਡਾ ਲੱਗਿਆ ਹੁੰਦਾ ਜਿਹਦਾ ਨਾਮ ਹੁੰਦਾ ਆ ਰਾਘਵ। ਉਹ ਹੁਣ ਸਾਹਿਲ ਦਾ ਵਧੀਆ ਦੋਸਤ ਬਣ ਜਾਂਦਾ। ਇਹ ਇੱਕ ਦੂਜੇ ਦੇ ਨੇੜੇ ਆ ਜਾਂਦੇ ਨੇ, ਇਹ ਆਪਣੀਆਂ ਪਰਿਵਾਰਕ ਗੱਲਾਂ ਵੀ ਸਾਂਝੀਆਂ ਕਰਨ ਲੱਗਦੇ ਨੇ। ਇੱਕ ਦਿਨ ਕੀ ਹੁੰਦਾ ਹੈ ਕਿ ਗੱਲਾਂ ਗੱਲਾਂ ਦੇ ਵਿੱਚ ਜੋ ਰਾਘਵ ਹੁੰਦਾ ਉਹ ਸਾਹਿਲ ਨੂੰ ਪੁੱਛਦਾ ਆ ਕਿ ਤੂੰ ਕੀ ਕੰਮ ਕਰਦਾ ਤੇ ਤੇਰੀ ਤਨਖਾਹ ਕਿੰਨੀ ਹੈ? ਤਾਂ ਸਾਹਿਲ ਉਹਨੂੰ ਦੱਸਦਾ ਆ ਕਿ ਮੇਰੀ ਇੰਨੀ ਤਨਖਾਹ ਆ, ਪੱਚੀ ਹਜ਼ਾਰ ਰੁਪਇਆ। ਤੇ ਫਿਰ ਉਹ ਕਹਿੰਦਾ ਹੈ ਕਿ ਇਹ ਤਾਂ ਬਹੁਤ ਥੋੜੀ ਹੈ, ਇਹਦੇ ਵਿੱਚੋਂ ਤੂੰ ਕੀ ਬਚਾਉਂਦਾ ਹੋਏਗਾ, ਤੂੰ ਆਪਣੇ ਘਰ ਵੀ ਪੈਸੇ ਭੇਜਣੇ ਹੁੰਦੇ ਹੋਣਗੇ, ਤੇਰਾ ਕੀ ਬਣਦਾ ਹੋਊ, ਇਹਦੇ ਨਾਲ ਤਾਂ ਕੁਝ ਵੀ ਨਹੀਂ ਬਣਦਾ, ਦਿੱਲੀ ਵਰਗੇ ਸ਼ਹਿਰ ਦੇ ਵਿੱਚ ਤਾਂ ਖਰਚੇ ਹੀ ਬਹੁਤ ਨੇ। ਤਾਂ ਸਾਹਿਲ ਕਹਿੰਦਾ ਹੈ ਕਿ ਹਾਂ, ਬਚਦਾ ਤਾਂ ਕੁਝ ਨਹੀਂ, ਬਸ ਮੈਂ ਪਰਿਵਾਰ ਵਾਲਿਆਂ ਦੀ ਹੈਲਪ ਕਰ ਦਿੰਦਾ ਆ। ਫਿਰ ਉਹ ਉਹਨੂੰ ਆਪਣੀ ਕਹਾਣੀ ਦੱਸਦਾ ਹੈ ਕਿ ਮੈਂ ਜਦੋਂ ਪੰਜਾਬ ਸੀ ਤਾਂ ਮੈਂ ਆਰਮੀ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਮੇਰੀ ਭਰਤੀ ਨਹੀਂ ਹੋ ਪਾਈ, ਇਸ ਕਰਕੇ ਪਰਿਵਾਰ ਦੇ ਗੁਜ਼ਾਰੇ ਦੇ ਲਈ ਮੈਂ ਇੱਥੇ ਦਿੱਲੀ ਆ ਗਿਆ ਤੇ ਇੱਥੇ ਹੁਣ ਇਹ ਕੰਮ ਕਰ ਰਿਹਾ, ਬਚਦਾ ਬਚਾਉਂਦਾ ਤਾਂ ਕੁਝ ਵੀ ਨਹੀਂ।
ਇੱਥੇ ਫਿਰ ਜਵਾਬ ਦੇ ਵਿੱਚ ਰਾਘਵ ਕਹਿੰਦਾ ਆ ਕਿ ਤੈਨੂੰ ਮੈਂ ਇੱਕ ਕੰਮ ਦੱਸਦਾ ਜਿਹਦੇ ਵਿੱਚ ਮਿਹਨਤ ਵੀ ਨਹੀਂ ਕੁਝ ਕਰਨੀ ਪੈਂਦੀ ਤੇ ਪੈਸੇ ਵੀ ਮੋਟੇ ਬਣਦੇ ਨੇ। ਇਸ ਤੋਂ ਇਲਾਵਾ ਪੈਸਿਆਂ ਦੇ ਨਾਲ ਨਾਲ ਇਹਦੇ ਵਿੱਚ ਮਜ਼ਾ ਵੀ ਬਹੁਤ ਆਉਂਦਾ ਹੈ। ਤਾਂ ਸਾਹਿਲ ਕਹਿੰਦਾ ਕਿ ਇਹੋ ਜਿਹਾ ਕਿਹੜਾ ਕੰਮ ਹੈ ਜਿਹਦੇ ਵਿੱਚ ਮਿਹਨਤ ਵੀ ਨਹੀਂ ਕਰਨੀ ਪੈਂਦੀ ਤੇ ਪੈਸੇ ਵੀ ਮੋਟੇ ਬਣਦੇ ਨੇ? ਤਾਂ ਫਿਰ ਰਾਘਵ ਕਹਿੰਦਾ ਆ ਕਿ ਤੂੰ ਦਿੱਲੀ ਦੇ ਵਿੱਚ ਰਹਿ ਰਿਹਾ, ਹਜੇ ਤੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਟਾਈਮ ਆਉਣ ਤੇ ਤੈਨੂੰ ਮੈਂ ਦੱਸੂਗਾ। ਇਸ ਤੋਂ ਬਾਅਦ ਦੂਸਰਾ ਦਿਨ ਚੜ੍ਹ ਜਾਂਦਾ ਹੈ, ਦਿਨ ਬੀਤਦਾ, ਰਾਤ ਆ ਜਾਂਦੀ ਹੈ। ਤਾਂ ਰਾਤ ਦੇ ਲਗਭਗ ਦਸ ਗਿਆਰਾਂ ਵਜੇ ਹੁੰਦੇ ਨੇ। ਤਾਂ ਜੋ ਰਾਘਵ ਹੁੰਦਾ ਇਹ ਸਾਹਿਲ ਨੂੰ ਫੋਨ ਕਰਦਾ ਆ, ਉਹ ਉਹਨੂੰ ਪੁੱਛਦਾ ਆ ਕਿ ਤੂੰ ਕੀ ਕਰ ਰਿਹਾ, ਫ੍ਰੀ ਆ? ਉਹ ਕਹਿੰਦਾ ਕਿ ਹਾਂ ਮੈਂ ਫ੍ਰੀ ਆ। ਤਾਂ ਉਹਨੂੰ ਕਹਿੰਦਾ ਕਿ ਤਿਆਰ ਹੋ ਕੇ ਤੂੰ ਆਪਣੀ ਬਿਲਡਿੰਗ ਦੇ ਥੱਲੇ ਆ ਜਾ, ਮੈਂ ਇੱਥੇ ਹੀ ਖੜਾ। ਰਾਘਵ ਆਪਣੀ ਗੱਡੀ ਦੇ ਵਿੱਚ ਆਇਆ ਹੁੰਦਾ, ਸਾਹਿਲ ਤਿਆਰ ਹੋ ਕੇ ਥੱਲੇ ਆਉਂਦਾ, ਉਹਦੇ ਨਾਲ ਗੱਡੀ ਦੇ ਵਿੱਚ ਬੈਠਦਾ ਹੈ ਤੇ ਇਹ ਉੱਥੋਂ ਚੱਲ ਪੈਂਦੇ ਨੇ। ਸਾਹਿਲ ਰਾਘਵ ਨੂੰ ਪੁੱਛਦਾ ਹੈ ਕਿ ਆਪਾਂ ਜਾ ਕਿੱਥੇ ਰਹੇ ਹਾਂ? ਤਾਂ ਰਾਘਵ ਕਹਿੰਦਾ ਹੈ ਕਿ ਚੁੱਪ ਕਰ ਜਾ, ਤੈਨੂੰ ਮੈਂ ਕਿਤੇ ਤਾਂ ਲੈ ਕੇ ਜਾਊਂਗਾ ਹੀ। ਹੁਣ ਇਹ ਗੱਡੀ ਚੱਲਦੀ ਰਹਿੰਦੀ ਹੈ, ਇਹ ਲਾਜਪਤ ਨਗਰ ਪਹੁੰਚ ਜਾਂਦੇ ਨੇ। ਉੱਥੇ ਪੁਲ ਦੇ ਥੱਲੇ ਇਹ ਗੱਡੀ ਖੜਾ ਲੈਂਦੇ ਨੇ। ਗੱਡੀ ਰੋਕਦੇ ਨੇ ਤਾਂ ਜੋ ਰਾਘਵ ਹੁੰਦਾ ਆ ਉਹ ਉੱਥੋਂ ਇੱਕ ਲਾਲ ਰੁਮਾਲ ਕੱਢਦਾ ਤੇ ਆਪਣੇ ਗਲੇ ਦੇ ਵਿੱਚ ਬੰਨ੍ਹ ਲੈਂਦਾ। ਰਾਘਵ ਕਾਰ ਦੇ ਵਿੱਚੋਂ ਉਤਰਦਾ ਤੇ ਪੁਲ ਦੇ ਥੱਲੇ ਜਾ ਕੇ ਖੜ ਜਾਂਦਾ ਆ। ਸਾਹਿਲ ਜੋ ਹੁੰਦਾ ਇਹ ਸਭ ਦੇਖ ਰਿਹਾ ਹੁੰਦਾ, ਕਿਉਂਕਿ ਉੱਥੇ ਇਕੱਲਾ ਰਾਘਵ ਹੀ ਨਹੀਂ ਖੜਾ ਹੁੰਦਾ, ਉੱਥੇ ਹੋਰ ਵੀ ਕਈ ਮੁੰਡੇ ਖੜੇ ਹੁੰਦੇ ਨੇ ਜਿਨ੍ਹਾਂ ਦੇ ਗਲੇ ਦੇ ਵਿੱਚ ਲਾਲ ਰੁਮਾਲ ਬੰਨਿਆ ਹੁੰਦਾ। ਸਾਹਿਲ ਇਹ ਸਭ ਦੇਖ ਰਿਹਾ ਹੁੰਦਾ ਹੈ। ਤਾਂ ਕੁਝ ਮਿੰਟਾਂ ਬਾਅਦ ਕੀ ਹੁੰਦਾ ਹੈ ਕਿ ਇੱਕ ਬਹੁਤ ਹੀ ਮਹਿੰਗੀ ਲਗਜ਼ਰੀ ਕਾਰ ਆਉਂਦੀ ਹੈ। ਕਾਰ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਸੋਹਣੀ ਸੁਨੱਖੀ ਮਹਿਲਾ ਬੈਠੀ ਹੁੰਦੀ ਹੈ। ਉਹ ਇੱਕ ਮੁੰਡੇ ਦੇ ਕੋਲ ਆ ਕੇ ਰੁਕਦੀ ਹੈ, ਉਹ ਕਾਰ ਦਾ ਸ਼ੀਸ਼ਾ ਥੱਲੇ ਕਰਦੀ ਹੈ, ਉਹ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ। ਦੋ ਚਾਰ ਮਿੰਟ ਉਹ ਗੱਲਬਾਤ ਕਰਦੇ ਨੇ। ਇਸ ਤੋਂ ਬਾਅਦ ਜੋ ਉਹ ਮੁੰਡਾ ਹੁੰਦਾ ਉਹਨੂੰ ਉਹ ਆਪਣੀ ਕਾਰ ਦੇ ਵਿੱਚ ਬਿਠਾਉਂਦੀ ਹੈ ਤੇ ਉੱਥੋਂ ਲੈ ਜਾਂਦੀ ਹੈ। ਸਾਹਿਲ ਇਹ ਸਭ ਦੇਖੀ ਜਾ ਰਿਹਾ ਸੀ ਪਰ ਉਹਨੂੰ ਸਮਝ ਕੁਝ ਨਹੀਂ ਲੱਗ ਰਿਹਾ ਸੀ। ਇਸ ਤੋਂ ਬਾਅਦ ਰਾਘਵ ਉਹਨੂੰ ਪੁੱਛਦਾ ਹੈ ਕਿ ਹੁਣ ਤੂੰ ਸਮਝ ਗਿਆ ਕਿ ਇਹ ਕੀ ਚੱਲ ਰਿਹਾ? ਤਾਂ ਸਾਹਿਲ ਕਹਿੰਦਾ ਹੈ ਕਿ ਨਹੀਂ, ਮੈਨੂੰ ਹਜੇ ਵੀ ਕੁਝ ਨਹੀਂ ਪਤਾ ਲੱਗਿਆ ਕਿ ਇਹ ਕੀ ਚੱਲ ਰਿਹਾ ਹੈ। ਕਿਉਂਕਿ ਸਾਹਿਲ ਪੰਜਾਬ ਦੇ ਇੱਕ ਪਿੰਡ ਤੋਂ ਗਿਆ ਸੀ, ਦਿੱਲੀ ਸ਼ਹਿਰ ਹੈ ਜੋ ਬਹੁਤ ਵੱਡਾ ਸ਼ਹਿਰ ਆ, ਬਹੁਤ ਐਡਵਾਂਸ ਹੈ, ਉਹਨੂੰ ਇੰਨੀ ਜਲਦੀ ਕੀ ਸਮਝ ਆਉਣੀ ਸੀ ਕਿ ਉੱਥੇ ਇਹ ਕੀ ਚੱਲ ਰਿਹਾ ਹੈ। ਰਾਘਵ ਫਿਰ ਸਾਹਿਲ ਨੂੰ ਸਮਝਾਉਂਦਾ ਆ ਕਿ ਇਹ ਇੱਕ ਅੱਡਾ ਆ, ਇੱਥੇ ਰਾਤ ਦੇ ਸਮੇਂ ਆ ਕੇ ਮੁੰਡੇ ਖੜਦੇ ਨੇ, ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਜਿਗੋਲੋ ਕਿਹਾ ਜਾਂਦਾ ਹੈ। ਰਾਘਵ ਸਾਹਿਲ ਨੂੰ ਦੱਸਦਾ ਹੈ ਕਿ ਜਿਵੇਂ ਔਰਤਾਂ ਹੁੰਦੀਆਂ ਜਿਨ੍ਹਾਂ ਦਾ ਡਾਈਵੋਰਸ ਹੋਇਆ ਹੁੰਦਾ ਹੈ ਜਾਂ ਫਿਰ ਜਿਨ੍ਹਾਂ ਦੇ ਪਤੀ ਉਹਨਾਂ ਦੇ ਕੋਲ ਨਹੀਂ ਹੁੰਦੇ, ਜਿਨ੍ਹਾਂ ਨੂੰ ਫਿਜ਼ੀਕਲ ਰਿਲੇਸ਼ਨ ਬਣਾਉਣ ਦੇ ਲਈ ਮੁੰਡਿਆਂ ਦੀ ਲੋੜ ਹੁੰਦੀ ਹੈ, ਇੱਥੇ ਆ ਕੇ ਉਹ ਮੁੰਡਿਆਂ ਨੂੰ ਹਾਇਰ ਕਰਦੀਆਂ ਨੇ ਤੇ ਆਪਣੇ ਨਾਲ ਲੈ ਕੇ ਜਾਂਦੀਆਂ ਨੇ। ਇਹਦੇ ਬਦਲੇ ਉਹ ਮੁੰਡਿਆਂ ਨੂੰ ਮੋਟਾ ਪੈਸਾ ਵੀ ਦਿੰਦੀਆਂ ਨੇ ਤੇ ਨਾਲ ਉਹ ਮਜ਼ਾ ਵੀ ਦਿੰਦੀਆਂ ਨੇ। ਇਹ ਸੁਣ ਕੇ ਸਾਹਿਲ ਉੱਥੇ ਡਰ ਜਾਂਦਾ ਹੈ ਤੇ ਉਹਦੇ ਮੂਹਰੇ ਹੱਥ ਜੋੜਦਾ ਕਿ ਭਰਾਵਾ ਤੈਨੂੰ ਜੋ ਤੇਰਾ ਕੰਮ ਹੈ ਉਹ ਮੁਬਾਰਕ, ਮੇਰੇ ਤੋਂ ਇਹ ਕੰਮ ਨਹੀਂ ਹੋਣਾ। ਇੱਥੇ ਫਿਰ ਜੋ ਰਾਘਵ ਹੁੰਦਾ ਉਹ ਸਾਹਿਲ ਨੂੰ ਸਮਝਾਉਣ ਲੱਗ ਜਾਂਦਾ ਆ ਕਿ ਤੇਰੇ ਜੋ ਸੁਪਨੇ ਨੇ ਉਹ ਵੱਡੇ ਨੇ, ਇਸ ਤਰ੍ਹਾਂ ਇੱਕ ਨੌਕਰੀ ਕਰਕੇ ਉਹ ਪੂਰੇ ਨਹੀਂ ਹੋਣੇ। ਇੱਥੇ ਕਿਹੜਾ ਆਪਾਂ ਕੁਝ ਗਲਤ ਕਰ ਰਹੇ ਹਾਂ, ਔਰਤਾਂ ਆਉਂਦੀਆਂ ਨੇ, ਉਹ ਆਪਣੀ ਮਰਜ਼ੀ ਦੇ ਨਾਲ ਮੁੰਡਿਆਂ ਨੂੰ ਆਪਣੇ ਨਾਲ ਲੈ ਕੇ ਜਾਂਦੀਆਂ ਨੇ। ਜੇਕਰ ਤੂੰ ਵੱਡਾ ਘਰ ਲੈਣਾ ਜਾਂ ਫਿਰ ਕਾਰਾਂ ਲੈਣੀਆਂ ਨੇ ਤਾਂ ਇਸ ਦੇ ਵਿੱਚ ਕੀ ਗਲਤ ਹੈ, ਆਪਾਂ ਕਿਹੜਾ ਕਿਸੇ ਨਾਲ ਕੋਈ ਜ਼ਬਰਦਸਤੀ ਕਰ ਰਹੇ ਹਾਂ। ਉਹ ਉਹਨੂੰ ਵੱਡੇ ਵੱਡੇ ਸੁਪਨੇ ਦਿਖਾਉਂਦਾ ਆ। ਰਾਘਵ ਦੀਆਂ ਇਹ ਸਭ ਗੱਲਾਂ ਸੁਣ ਕੇ ਸਾਹਿਲ ਵੀ ਆਪਣੇ ਸੁਪਨਿਆਂ ਬਾਰੇ ਸੋਚਣ ਲੱਗ ਜਾਂਦਾ, ਆਪਣੀ ਜ਼ਿੰਦਗੀ ਬਾਰੇ ਸੋਚਣ ਲੱਗ ਜਾਂਦਾ ਆ।
ਤੇ ਫਿਰ ਆਖਿਰਕਾਰ ਉਹ ਵੀ ਤਿਆਰ ਹੋ ਜਾਂਦਾ ਆ ਇਹ ਕੰਮ ਕਰਨ ਦੇ ਲਈ। ਹੁਣ ਉਸ ਰਾਤ ਤਾਂ ਉਹ ਇਹ ਸਭ ਨਹੀਂ ਕਰਦਾ। ਉੱਥੋਂ ਹੁਣ ਉਹ ਆਪਣਾ ਘਰ ਵਾਪਸ ਆ ਜਾਂਦੇ ਨੇ। ਅਗਲਾ ਦਿਨ ਚੜ੍ਹਦਾ ਹੈ, ਦਿਨ ਨਿਕਲਦਾ ਤਾਂ ਰਾਤ ਆ ਜਾਂਦੀ ਹੈ। ਰਾਤ ਦੇ ਸਮੇਂ ਜੋ ਰਾਘਵ ਹੁੰਦਾ, ਉਹ ਫੇਰ ਆਪਣਾ ਤਿਆਰ ਹੋ ਕੇ ਸਾਹਿਲ ਦੇ ਫਲੈਟ ਦੇ ਥੱਲੇ ਪਹੁੰਚ ਜਾਂਦਾ ਆ। ਇਸ ਵਾਰ ਜੋ ਸਾਹਿਲ ਹੁੰਦਾ, ਇਹ ਵੀ ਆਪਣਾ ਤਿਆਰ ਹੋ ਕੇ ਥੱਲੇ ਆਉਂਦਾ ਆ ਤੇ ਇਹ ਵੀ ਇੱਕ ਲਾਲ ਰੁਮਾਲ ਆਪਣੇ ਕੋਲ ਲੈ ਕੇ ਆਉਂਦਾ। ਹੁਣ ਕਾਰ ਚੋਂ ਉਤਰਦੇ ਨੇ ਦੋਨੋਂ ਜਣੇ ਹੀ, ਇਹ ਗਲੇ ਦੇ ਵਿੱਚ ਆਪਣੇ ਲਾਲ ਰੰਗ ਦੇ ਰੁਮਾਲ ਬੰਨ੍ਹਦੇ ਨੇ ਤੇ ਉੱਥੇ ਖੜ ਜਾਂਦੇ ਨੇ। ਕੁਝ ਸਮਾਂ ਨਿਕਲਦਾ ਤਾਂ ਫੇਰ ਉੱਥੇ ਇੱਕ ਲਗਜ਼ਰੀ ਮਹਿੰਗੀ ਕਾਰ ਆਉਂਦੀ ਹੈ। ਉਹਦੇ ਵਿੱਚ ਇੱਕ ਖੂਬਸੂਰਤ ਕੁੜੀ ਬੈਠੀ ਹੁੰਦੀ ਹੈ। ਉਹ ਕਾਰ ਦਾ ਸ਼ੀਸ਼ਾ ਥੱਲੇ ਕਰਦੀ ਹੈ। ਉੱਥੇ ਜਿਹੜੇ ਮੁੰਡੇ ਖੜੇ ਹੁੰਦੇ ਨੇ, ਉਹ ਸਾਰਿਆਂ ਦੇ ਵੱਲ ਦੇਖਦੀ ਹੈ ਤੇ ਉਹਨਾਂ ਦੇ ਵਿੱਚੋਂ ਜੋ ਸਾਹਿਲ ਹੁੰਦਾ ਉਹ ਉਹਨੂੰ ਜੱਚ ਜਾਂਦਾ। ਉਹ ਸਾਹਿਲ ਨੂੰ ਆਪਣੇ ਕੋਲ ਬੁਲਾਉਂਦੀ ਹੈ। ਇੱਥੇ ਸਾਹਿਲ ਰਾਘਵ ਵੱਲ ਦੇਖਦਾ, ਫਿਰ ਰਾਘਵ ਇਹਨੂੰ ਹੌਸਲਾ ਦਿੰਦਾ ਆ। ਤਾਂ ਉਸ ਤੋਂ ਬਾਅਦ ਸਾਹਿਲ ਉਸ ਕਾਰ ਦੇ ਕੋਲ ਆਉਂਦਾ ਆ। ਉੱਥੇ ਆ ਕੇ ਉਹ ਜੋ ਸੋਹਣੀ ਜਿਹੀ ਕੁੜੀ ਬੈਠੀ ਹੁੰਦੀ ਆ, ਉਹਦੇ ਨਾਲ ਗੱਲਬਾਤ ਕਰਦਾ ਆ। ਦੋ ਮਿੰਟ ਗੱਲਬਾਤ ਹੋਣ ਤੋਂ ਬਾਅਦ ਇਹ ਫਿਰ ਉਸ ਕਾਰ ਦੇ ਵਿੱਚ ਬੈਠਦਾ ਤੇ ਉੱਥੋਂ ਇਹ ਚੱਲ ਪੈਂਦੇ ਨੇ। ਐਦਾਂ ਦੀ ਜਿਹੜੀਆਂ ਅਮੀਰ ਔਰਤਾਂ ਹੁੰਦੀਆਂ ਨੇ, ਜਿਹੜੀਆਂ ਮੁੰਡਿਆਂ ਨੂੰ ਲੈ ਕੇ ਜਾਂਦੀਆਂ, ਇਹ ਜਾਂ ਤਾਂ ਹੋਟਲਸ ਦੇ ਵਿੱਚ ਲੈ ਕੇ ਜਾਂਦੀਆਂ ਨੇ ਜਾਂ ਫਿਰ ਆਪਣੇ ਫਲੈਟ ਦੇ ਵਿੱਚ ਲੈ ਕੇ ਜਾਂਦੀਆਂ ਨੇ। ਇਹ ਜੋ ਕੁੜੀ ਆਈ ਹੁੰਦੀ ਹੈ, ਜੋ ਸਾਹਿਲ ਨੂੰ ਲੈ ਕੇ ਗਈ ਹੁੰਦੀ ਹੈ, ਇਹਦਾ ਨਾਮ ਹੁੰਦਾ ਆ ਕ੍ਰਿਤੀ। ਕ੍ਰਿਤੀ ਸਾਹਿਲ ਨੂੰ ਆਪਣੇ ਹੀ ਇੱਕ ਫਲੈਟ ਦੇ ਵਿੱਚ ਲੈ ਕੇ ਜਾਂਦੀ ਹੈ। ਉੱਥੇ ਪਹੁੰਚਦੇ ਨੇ, ਕ੍ਰਿਤੀ ਉਹਦੇ ਸਾਹਮਣੇ ਖਾਣ ਪੀਣ ਦਾ ਸਮਾਨ ਰੱਖ ਦਿੰਦੀ ਹੈ। ਫਿਰ ਇਹ ਖਾਂਦੇ ਪੀਂਦੇ ਨੇ, ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਨੇ। ਉਹ ਉਸ ਨੂੰ ਮੁੰਡੇ ਦਾ ਨਾਂ ਪੁੱਛਦੀ ਹੈ ਕਿ ਤੇਰਾ ਨਾਂ ਕੀ ਹੈ। ਸਾਹਿਲ ਆਪਣਾ ਨਾਂ ਦੱਸਦਾ ਆ। ਫਿਰ ਇਹ ਡਰਿੰਕ ਵੀ ਕਰਦੇ ਨੇ। ਹੁਣ ਜੋ ਕ੍ਰਿਤੀ ਸੀ, ਉਹ ਉਹਨੂੰ ਜਿਹੜੇ ਆਪਣੇ ਮਕਸਦ ਦੇ ਵਾਸਤੇ ਲੈ ਕੇ ਆਈ ਹੁੰਦੀ ਹੈ, ਉਹਦੇ ਨਾਲ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਅਸ਼ਲੀਲ ਹਰਕਤਾਂ ਕਰਦੀ ਹੈ। ਇੱਧਰ ਜੋ ਸਾਹਿਲ ਹੁੰਦਾ ਉਹ ਵੀ ਐਕਸਾਈਟਡ ਹੋ ਜਾਂਦਾ ਆ। ਉਸ ਤੋਂ ਬਾਅਦ ਇਹ ਦੋਨੋਂ ਹੀ ਉੱਥੇ ਫਿਜ਼ੀਕਲ ਰਿਲੇਸ਼ਨ ਬਣਾਉਂਦੇ ਨੇ। ਸਾਰੀ ਰਾਤ ਇਹ ਇਕੱਠੇ ਰਹਿੰਦੇ ਨੇ ਤੇ ਸਵੇਰ ਹੋ ਜਾਂਦੀ ਹੈ ਤਾਂ ਫਿਰ ਨੰਬਰ ਇਹ ਐਕਸਚੇਂਜ ਕਰ ਲੈਂਦੇ ਨੇ। ਕ੍ਰਿਤੀ ਜੋ ਹੁੰਦੀ ਹੈ, ਉਹ ਸੱਚਮੁੱਚ ਹੀ ਜੋ ਸਾਹਿਲ ਸੀ ਉਹਨੂੰ ਪਸੰਦ ਕਰਨ ਲੱਗਦੀ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਵੀ ਕ੍ਰਿਤੀ ਨੂੰ ਲੋੜ ਹੁੰਦੀ ਸੀ ਤਾਂ ਉਹ ਲਾਜਪਤ ਨਗਰ ਦੇ ਵਿੱਚ ਪੁਲ ਥੱਲੇ ਨਹੀਂ ਜਾਂਦੀ ਸੀ, ਉਹ ਸਾਹਿਲ ਨੂੰ ਬਸ ਫੋਨ ਕਰ ਲੈਂਦੀ ਸੀ ਤੇ ਸਾਹਿਲ ਉਹਦੇ ਕੋਲ ਪਹੁੰਚ ਜਾਂਦਾ ਸੀ। ਹੁਣ ਇਹਨਾਂ ਦਾ ਜੋ ਇਹ ਸਿਲਸਿਲਾ ਸੀ, ਇਹ ਕਈ ਮਹੀਨੇ ਚੱਲਦਾ ਰਹਿੰਦਾ ਹੈ। ਇਹ ਸਭ ਚੱਲਦੇ ਹੋਏ ਇਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਜੋ ਇਹ ਰਿਲੇਸ਼ਨ ਹੈ, ਇਹ ਪਿਆਰ ਦੇ ਵਿੱਚ ਬਦਲ ਰਿਹਾ ਹੈ। ਇਹ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗਦੇ ਨੇ। ਇਸ ਤੋਂ ਬਾਅਦ ਜੋ ਕ੍ਰਿਤੀ ਹੁੰਦੀ ਹੈ, ਸਾਹਿਲ ਨੂੰ ਬੁਲਾਉਂਦੀ ਹੈ। ਉਹ ਉਸ ਨੂੰ ਹੋਟਲ ਦੇ ਵਿੱਚ ਜਾਂ ਫਲੈਟ ਦੇ ਵਿੱਚ ਨਹੀਂ ਬੁਲਾਉਂਦੀ, ਉਹ ਉਹਨੂੰ ਇੱਕ ਰੈਸਟੋਰੈਂਟ ਦੇ ਵਿੱਚ ਬੁਲਾਉਂਦੀ ਹੈ। ਰੈਸਟੋਰੈਂਟ ਦੇ ਵਿੱਚ ਇਹ ਦੋਨੇ ਇਕੱਠੇ ਬਹਿ ਕੇ ਖਾਂਦੇ ਪੀਂਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਇਹ ਇੱਕ ਦੂਜੇ ਦੇ ਪਰਿਵਾਰ ਬਾਰੇ ਪੁੱਛਦੇ ਨੇ। ਤਾਂ ਜੋ ਸਾਹਿਲ ਹੁੰਦਾ ਆ, ਉਹਨੂੰ ਆਪਣੀ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਉਹਦੇ ਪਰਿਵਾਰ ਦੇ ਵਿੱਚ ਉਹਦੀਆਂ ਦੋ ਭੈਣਾਂ ਨੇ ਤੇ ਮਾਤਾ ਪਿਤਾ ਨੇ। ਉਹ ਆਰਮੀ ਦੇ ਵਿੱਚ ਜਾਣਾ ਚਾਹੁੰਦਾ ਸੀ, ਪਰ ਕਿਸੇ ਕਾਰਨਾਂ ਕਰਕੇ ਉਹ ਨਹੀਂ ਜਾ ਸਕਿਆ, ਨਹੀਂ ਭਰਤੀ ਹੋ ਸਕਿਆ। ਤੇ ਫਿਰ ਇੱਥੇ ਦੂਜੇ ਪਾਸੇ ਜੋ ਕ੍ਰਿਤੀ ਹੁੰਦੀ ਹੈ, ਉਹ ਵੀ ਆਪਣੇ ਬਾਰੇ ਦੱਸਦੀ ਹੈ। ਉਹ ਕਹਿੰਦੀ ਹੈ ਕਿ ਮੈਂ ਬੇਸਿਕਲੀ ਚੰਡੀਗੜ੍ਹ ਦੀ ਰਹਿਣ ਵਾਲੀ ਹਾਂ ਤੇ ਦਿੱਲੀ ਦੇ ਵਿੱਚ ਮੇਰਾ ਵਿਆਹ ਹੋਇਆ ਸੀ। ਮੇਰਾ ਜੋ ਸਹੁਰਾ ਪਰਿਵਾਰ ਸੀ, ਉਹ ਕਾਫੀ ਅਮੀਰ ਸੀ, ਉਹਨਾਂ ਦੇ ਕਾਫੀ ਬਿਜ਼ਨਸ ਸੀ।
ਪਰ ਕਿਸੇ ਕਾਰਨਾਂ ਕਰਕੇ ਮੇਰੀ ਆਪਣੇ ਪਤੀ ਦੇ ਨਾਲ ਨਹੀਂ ਬਣੀ ਤੇ ਸਾਡਾ ਡਾਈਵੋਰਸ ਹੋ ਗਿਆ। ਤੇ ਜਦੋਂ ਮੇਰਾ ਤਲਾਕ ਹੋਇਆ ਤਾਂ ਮੇਰੇ ਹਿੱਸੇ ਮੇਰੇ ਸਹੁਰਿਆਂ ਵੱਲੋਂ ਕਾਫੀ ਪੈਸਾ ਤੇ ਕਈ ਬਿਜ਼ਨਸ ਵੀ ਆ ਗਏ ਸੀ। ਤਾਂ ਇਸ ਕਰਕੇ ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਮੇਰੇ ਕੋਲ ਪੈਸਾ ਵੀ ਬਹੁਤ ਹੈ ਤੇ ਕਾਰੋਬਾਰ ਵੀ ਵਧੀਆ ਆ। ਤੇ ਐਂਡ ਦੇ ਵਿੱਚ ਉਹ ਉਹਨੂੰ ਕਹਿੰਦੀ ਹੈ ਕਿ ਕੀ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੇਂਗਾ? ਉਧਰ ਜੋ ਸਾਹਿਲ ਹੁੰਦਾ, ਉਹਦੇ ਮਨ ਦੇ ਵਿੱਚ ਤਾਂ ਪਹਿਲਾਂ ਹੀ ਇਹ ਚੱਲ ਰਿਹਾ ਹੁੰਦਾ ਹੈ। ਸਾਹਿਲ ਖੁਦ ਚਾਹੁੰਦਾ ਹੁੰਦਾ ਆ ਕਿ ਕ੍ਰਿਤੀ ਉਹਦੇ ਨਾਲ ਵਿਆਹ ਕਰਾ ਲਵੇ। ਕ੍ਰਿਤੀ ਤੇ ਸਾਹਿਲ ਦੋਨੋਂ ਵਿਆਹ ਕਰਾਉਣ ਦੇ ਲਈ ਤਿਆਰ ਹੁੰਦੇ ਨੇ। ਇਹ ਦੋਨੇ ਆਪਣੇ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਡੇਢ ਸਾਲ ਦੇ ਬਾਅਦ ਇਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਇੱਥੇ ਗੱਲ ਇਹ ਹੈ ਕਿ ਤੁਹਾਡੀ ਕਿਸਮਤ ਤੁਹਾਨੂੰ ਕਿੱਥੋਂ ਕਿੱਥੇ ਲੈ ਜਾਵੇ ਇਹ ਕੁਝ ਨਹੀਂ ਪਤਾ ਲੱਗਦਾ, ਕਦੋਂ ਸਿਤਾਰੇ ਚਮਕ ਜਾਣ ਇਹ ਕੁਝ ਨਹੀਂ ਪਤਾ ਲੱਗਦਾ। ਉਹ ਤੋਂ ਬਾਅਦ ਜੋ ਸਾਹਿਲ ਹੁੰਦਾ ਆ, ਉਹ ਵੀ ਇਹ ਸਭ ਕੰਮ ਛੱਡ ਦਿੰਦਾ ਹੈ ਤੇ ਹੁਣ ਦੋਨੋਂ ਉਹ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਦੇ ਨੇ। ਤਾਂ ਦੋਸਤੋ, ਇਦਾਂ ਦੇ ਜਿਹੜੇ ਰਿਸ਼ਤੇ ਬਣਦੇ ਨੇ, ਜਿਹੜੇ ਅਚਾਨਕ ਬਣਦੇ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਇਹ ਸਹੀ ਹੈ ਜਾਂ ਫਿਰ ਗਲਤ ਹੈ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।